ਕਾਨੂੰਨ ਨੂੰ ਆਪਣਾ ਕੰਮ ਕਰਨਾ ਚਾਹੀਦਾ ਕਾਨੂੰਨ ਸਾਰਿਆਂ ਵਾਸਤੇ ਇੱਕ ਹੈ ਕਾਨੂੰਨ ਦੇ ਹੈ ਜਦੋਂ ਕਾਨੂੰਨ ਦੀ ਜਦੋਂ ਮੂਰਤੀ ਦੇਖਦੇ ਆ ਉਹਦੇ ਅੱਖਾਂ ਤੇ ਪੱਟੀ ਹੁੰਦੀ ਉਹਦੇ ਸਾਹਮਣੇ ਸਭ ਬਰਾਬਰ ਹੈ ਕੋਈ આરોપી ਹੈ ਉਹਦੀ ਪੂਰਾ ਉਹਦੇ ਤੇ ਜਾਂਚ ਹੋਣੀ ਚਾਹੀਦੀ ਜਿਸ ਤੇ આરોਪ ਲੱਗੇ ਤੇ ਜਿਹੜਾ ਸਾਬਤ ਹੋ ਗਏ ਉਹਨੂੰ ਮਿਲਦੀ ਉਹਦੀ ਬਣਦੀ ਸਜ਼ਾ ਪੂਰੀ ਮਿਲਣੀ ਚਾਹੀਦੀ ਹੈ ਤੇ ਸਖਤ ਤੋਂ ਸਖਤ ਸਜ਼ਾ ਕਿਉਂਕਿ ਆ ਜਿਹੜਾ ਨਸ਼ੇ ਵਾਲੀ ਬਿਮਾਰੀ ਹੈ ਤੇ ਆ ਜਿਹੜਾ ਕੈਂਸਰ ਜਿਸ ਨੂੰ ਮੁੱਖ ਮੰਤਰੀ ਕਹਿੰਦੇ ਆ ਵੀ ਆ ਕਰਪਸ਼ਨ ਵਾਲਾ ਜਿਹੜਾ ਕੈਂਸਰ ਹੈ ਇਹ ਇਹ ਇਹਨੂੰ ਜੜੋਂ ਕੱਢਣਾ ਪਊਗਾ ਇਹਦੇ ਵਾਸਤੇ ਕਾਨੂੰਨ ਸਖਤੀ ਨਾਲ ਇਸਤੇਮਾਲ ਹੋਣਾ ਚਾਹੀਦਾ ਹੈ ਪਰ ਕਾਨੂੰਨ ਸਾਰਿਆਂ ਵਾਸਤੇ ਇੱਕੋ ਹੁੰਦਾ ਸਭ ਕਾਨੂੰਨ ਦੇ ਅੰਦਰ ਪੱਖਪਾਤ ਨਹੀਂ ਹੋ ਸਕਦਾ ਵੀ ਆਹ ਤਾਂ ਲੀਡਰ ਆ ਕੇ ਮੇਰੇ ਪੈਰ ਫੜ ਗਿਆ ਸੀਗਾ ਇਸ ਕਰਕੇ ਮੈਨੂੰ ਕਲੀਨ ਚਿੱਟ ਦੇਤੀ ਤੇ ਇਹਨੇ ਵਿਕਰਮ ਨੇ ਕਿਤੇ ਮੇਰੇ ਸਾਹਮਣੇ ਮੁੱਛਾਂ ਨੂੰ ਤਾ ਦੇ ਕੇ ਕਿਹਾ ਸੀ ਵੀ ਮੇਰਾ ਵਿਗਾੜ ਲੈ ਕੋਈ ਇਹਦੇ ਕਰਕੇ ਇਹਦੇ ਕਰੇ ਰੇਡ ਕਰਾ ਦਿਓ ਅਗਰ ਰੇਡ ਕਰਾਣੀ ਹੈ ਭਗਵੰਤ ਮਾਨ ਜੀ ਤਾਂ ਪਹਿਲਾਂ ਤਾਂ ਉਹਨਾਂ ਦੇ ਕਰਾਓ ਜਿਨ੍ਹਾਂ ਨੂੰ ਤੁਸੀਂ ਅਸੈਂਬਲੀ 'ਚ ਕਿਹਾ ਵੀ ਮੈਂ ਸਵੇਰੇ ਤੇਰੇ ਤੇ ਪਰਚਾ ਕਰੂੰਗਾ ਕਿੰਨੇ ਦਿਨ ਹੋ ਗਏ ਕਿੰਨੇ ਟਾਈਮ ਕਿੰਨਾ ਨਿਕਲ ਗਿਆ ਤੁਸੀਂ ਵੇਖੋ ਸਾਢੇ 3 ਸਾਲ ਤੁਹਾਡੀ ਸਰਕਾਰ ਬਣੇ ਨੂੰ ਹੋ ਗਿਆ ਰੇਡ ਉਹਨਾਂ ਦੇ ਕਰਾਓ ਜਿਨ੍ਹਾਂ ਦੇ ਘਰੇ 10-10 ਕਰੋੜ ਰੁਪਏ ਪਲੰਗ ਦੇ ਹੇਟਾ ਮਿਲਦੇ ਆ ਉਹਨਾਂ ਦੇ ਵੀ ਕਰਾਓ ਸਾਰਿਆਂ ਦੇ ਕਰਾਓ ਸਭ ਮੈਂ ਤਾਂ ਚਿੱਠੀ ਲਿਖੀ ਸੀ ਵੀ ਸਾਰਿਆਂ ਦੀ ਜਾਂਚ ਹੋਏ ਵੀ ਜਿਨ੍ਹਾਂ ਦੇ ਘਰੇ ਦਾਣੇ ਐ ਨਹੀਂ ਸੀ ਚੜ੍ਹਨੂ ਸਾਈਕਲ ਐ ਨਹੀਂ ਸੀ ਉਹ ਅੱਜ 2-2 3-3 ਕਰੋੜ ਦੀਆਂ ਕਾਰਾਂ 'ਚ ਚੜ੍ਹੇ ਫਿਰਦੇ ਗੱਡੀਆਂ 'ਚ ਜਿਹੜੇ ਫਿਰਦੇ ਆ 10-10 ਸੇਕੜੇ ਜੇ ਫਾਰਮ ਹਾਊਸ ਬਣਦੇ ਪੈਸੇ ਆ ਕਿੱਥੋਂ ਰੇ ਭਗਵੰਦ ਮਾਨ ਜੀ ਆਪਣੀ ਪੀੜੀ ਹੇਟਾਂ 'ਤੇ ਸੋਟਾ ਮਾਰ ਕੇ ਦੇਖ ਲੋ ਕਹਿੰਦੇ ਨੇ ਯਾਰ ਤੂੰ ਅਰਸ਼ਖ 'ਤੇ ਉੱਲੂ ਬੈਠਾ ਹੈ ਜਿਹਦੇ ਹੱਥ ਪਾਉਂਗੇ ਉਦੋਂ ਸਾਰਾ ਕੁਝ ਆ ਕੈਂਸਲ ਹੀ ਨਿਕਲੂਗਾ ਕਿਹਦਾ ਕਿਹਦਾ ਕੈਂਸਲ ਮਿਟਾਉਂਗੇ ਘਰੇ ਦਾ ਚੱਕੋ ਪਹਿਲਾਂ ਕਰੋ ਸਭ ਕਾਰਵਾਈ ਬਿਲਕੁਲ ਕੋਈ ਕਿਸੇ ਨੂੰ ਕਲੀਨ ਚਿੱਟ ਨਹੀਂ ਲੈਟ ਕਨ ਬਟ ਡੂ ਪ੍ਰੋਸੈਸ ਆਫ ਲਾ ਆ ਜਿਹੜੇ ਬਾਰ ਬਾਰ ਤੁਸੀਂ ਡਾਇਰੈਕਟਰ ਵਿਜੀਲੈਂਸ ਬਦਲੇ ਆ ਸਾਬ ਇਹਦੇ ਨਾਲ ਲੋਕਾਂ 'ਚ ਤੁਹਾਡਾ ਵਿਸ਼ਵਾਸ ਸਰਕਾਰ ਦਾ ਜਮਾਂ ਹੀ ਜੋ ਮਾੜਾ ਮੋਟਾ ਕਿਸੇ ਦੇ ਰੱਤੀ ਪਰਸੀਗਾ ਉਹ ਵੀ ਉੱਠ ਗਿਆ ਵੀ ਤੁਸੀਂ ਤਾਂ ਆਪ ਦਾ ਕੋਈ ਲਿਆ ਕੇ ਬਿਠਾਉਂਗੇ ਸਾਰੇ ਅਫਸਰ ਸਹੀ ਸੀਗੇ ਰਵਿੰਦਰ ਕੁਮਾਰ ਸਹੀ ਸੀਗਾ ਨਗੇਸ਼ਵਰ राव ਬਹੁਤ ਵਧੀਆ ਅਫਸਰ ਹੈ ਪਰਵੀਨ ਸਿਨਾ ਜੀ ਬਹੁਤ ਵਧੀਆ ਅਫਸਰ ਹੈ ਪਰ ਮਾਰ ਉਹਨਾਂ ਨੂੰ ਤਾਂ ਨੇ ਸਸਪ ਐ ਇਹਦੇ ਨਾਲ ਕੋਈ ਲੋਕਾਂ 'ਚ ਵਿਸ਼ਵਾਸ ਨਹੀਂ ਬਣਦਾ ਇਸ ਕਰਕੇ ਸਵਾਲ ਉੱਠ ਰਹੇ ਨਿਕ ਜਨ ਨਹੀਂ ਸੀ ਕਹਿਣਾ ਵੀ ਨਸ਼ੇ ਦੇ ਮਸਲੇ 'ਚ ਹੈ ਜੀ ਕੇਸ ਹੈ ਜਾਂਚ ਹੋਣੀ ਚਾਹੀਦੀ ਹੈ ਪਰ ਆ ਜੋ ਕੁਝ ਹੋਇਆ ਜਿਸ ਤਰ੍ਹਾਂ ਨੇ ਜਿਨ੍ਹਾਂ ਨੂੰ ਕਿਹਾ ਸੀ ਵਿਧਾਨ ਸਭਾ 'ਚ ਖੜ ਕੇ ਭਗਵੰਤ ਮਾਨ ਨੂੰ ਮੈਂ ਪਰਚਾ ਕਰਨ ਲੱਗਿਆ ਹੋਇਆ ਪਰਚਾ ਉਹਨਾਂ ਨੂੰ ਮਾਫੀ ਦੇ ਦਿੱਤੀ ਭਗਵੰਤ ਮਾਨ ਜੀ ਡਿਕਟੇਟਰ ਹੋ ਗਏ ਕਿ ਕਾਨੂੰਨ ਆਪਣੇ ਆਪ ਤੇ ਹੋ ਗਏ ਆਮ ਦਾ ਲਾਅਨ ਟੂ ਮਾਈ ਸੈਲਫ ਉਹ ਕੋ ਉਹਨਾਂ ਨੂੰ ਕਿਹਨੇ ਤਾਕਤ ਦਿੱਤੀ ਕਿਹੜਾ ਕਾਨੂੰਨ ਕਹਿੰਦਾ ਵੀ ਤੁਸੀਂ ਮਾਫ ਦੇ ਮਾਫ ਕਰਦੇ ਜੀ ਕੌਣ ਕੌਣ ਕਹਿੰਦਾ ਤੁਸੀਂ ਫਾਈ ਟੰਗਦੇ ਹੋ ਉਹ ਤਾਂ ਕਾਨੂੰਨ ਜਿਹੜਾ ਹੈ ਸਾਰਿਆਂ ਵਾਸਤੇ ਇੱਕ ਹੈ ਉਹ ਕਾਨੂੰਨ ਲਾਗੂ ਕਰੋ ਉਹਦੇ ਵਿੱਚ ਚਾਹੇ ਥੋਡੇ ਵਾਲੇ ਹੈ ਚਾਹੇ ਸਾਡੇ ਵਾਲੇ ਹੈ ਚਾਹੇ ਭਾਜਪਾ ਹੈ ਚਾਹੇ ਕਾਂਗਰਸ ਹੈ ਕਾਲੀ ਹੈ ਆਮ ਆਦਮੀ ਪਾਰਟੀ ਸਾਰਿਆਂ ਨੂੰ ਇਸ ਵਾਸਤੇ ਸਜ਼ਾ ਬਣਦੀ ਮਿਲਣੀ ਚਾਹੀਦੀ ਹੈ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ ਬਖਸ਼ਾ ਕਿਸੇ ਨੂੰ ਨਹੀਂ ਜਾਣਾ ਚਾਹੀਦਾ ਚਾਹੇ ਮੁੱਖ ਮੰਤਰੀ ਹੈ ਤੇ ਚਾਹੇ ਸੰਤਰੀ ਹੈ ਸੰਤਰੀਆਂ ਦਾ ਨੰਬਰ ਤਾਂ ਬਾਅਦ ਚ ਆਊਗਾ ਪਹਿਲਾਂ ਕਰੋ ਇੱਥੋਂ ਚਾਲੂ ਕਰੋ

ਐਚਚੁਅਲੀ ਉਹ ਜਿਹੜੇ ਨੇ ਤੇ ਜਿਨ੍ਹਾਂ ਨੂੰ ਫੜ ਕੇ ਤੁਸੀਂ ਲੈ ਕੇ ਜਾਓਂਗੇ ਕੱਲ ਉਹਨਾਂ ਦਾ ਵਕੀਲ ਖੜ ਕੇ ਆਏਗਾ ਜੀ ਇਹਨਾਂ ਨੂੰ ਤਾਂ ਲਿਆ ਕੇ ਆਵਦਾ ਭਾਲ ਕੇ ਲੈ ਕੇ ਆਇਆ ਹੈ ਚਾ ਪ੍ਰਵੀਨ ਸਿੰਘ ਨਾ ਬਹੁਤ ਵਧੀਆ ਅਫਸਰ ਹੋਣੇ ਆ ਪਰ ਸ਼ਕਤਾ ਹੋ ਗਿਆ ਨਾ ਸਾਹਿਬ ਨਗੇਸ਼ਵਰ राव ਤਾਂ ਮੇਰੇ ਖਿਆਲ ਲੱਗਦਾ ਹੀ ਨਹੀਂ ਰੇ ਜਿਨ੍ਹਾਂ ਨੂੰ ਡਾਇਰੈਕਟਰ ਲਾ ਕੇ ਤੇ ਜਿਗ ਚੌਥੇ ਦਿਨ ਤੁਰਤਾ ਜਾਓ ਜੀ ਆ ਕੋਈ ਬੱਚਿਆਂ ਦਾ ਖੇਡ ਹੈ ਗੁੱਡੇ ਗੁੱਡੀ ਦਾ ਖੇਡ ਹੈ ਤੁਸੀਂ ਕਰੀ ਜਾਂਦੇ ਭਗੋਂ ਮਾਂਜੀ ਕਾਨੂੰਨ ਹੈ ਦੇ ਪ੍ਰੋਸੈਸ ਥੇਰ ਇਜ਼ ਅ ਪ੍ਰੋਪਰ ਵੇ ਆਫ ਐਡਮਿਨਿਸਟ੍ਰੇਸ਼ਨ ਇਸ ਤਰ੍ਹਾਂ ਨਹੀਂ ਹੁੰਦੀ ਆ ਤੁਸੀਂ ਤੁਹਾਨੂੰ ਮਦਮ ਯਾਦਾ ਤਾਕਤਵਲਾ ਨਸ਼ਾ ਛੜਗਣਾ ਉਹ ਦੂਜੇ ਨਸ਼ੇ ਦੀ ਤੇ ਮੈਂ ਗੱਲ ਕਰਦਾ ਨਹੀਂ ਕਿ ਤੇ ਤਾਕਤ ਦਾ ਇੰਨਾ ਵੀ ਚਰਬੀ ਨਹੀਂ ਚੜਨੀ ਚਾਹੀਦੀ ਦਿਮਾਗ ਤੇ ਲੋਕਾਂ ਨੂੰ ਆਪਣੇ ਕਾਨੂੰਨ ਦੇ ਦਾਇਰੇ ਚ ਰਹਿ ਕੇ ਕੰਮ ਕਰੋ ਲੋਕਾਂ ਦਾ ਵਿਸ਼ਵਾਸ ਹੋਊਗਾ ਤਾਂ ਤੁਹਾਡਾ ਯੁੱਧ ਨਸ਼ਿਆਂ ਦੇ ਵਿਰੁੱਧ ਕਾਮਯਾਬੀ ਹੋ ਜਾਊਗਾ ਤੇ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਲੋਕ ਸਵਾਲ ਕਰਦੇ 3.5 ਸਾਲ ਚ ਕੀਤਾ ਸਵਾਰਿਆ ਕੀ ਇਹ ਪੰਜਾਬ ਦਾ ਕੋਦੇ ਭਾਈ ਆ ਲੋ ਜੀ ਮੈਂ ਰੀਡ ਕਰਾਤੀ ਨਹੀਂ ਇਸ ਤਰ੍ਹਾਂ ਨਹੀਂ ਰੀਡ ਕਰਾਣੀ ਫਿਰ ਸਾਰਿਆਂ ਦੇ ਕਰਾਓ ਜਿਨ੍ਹਾਂ ਦਾ ਬਿਸਰਾਂ ਸਵਾਜੇ ਖੜ ਕੇ ਗਿਆ ਸੀ ਉਹਨਾਂ ਦੇ ਵੀ ਕਰਾਓ ਸਰ ਵਹੀ ਅਗਰ ਬਾਤ ਕਰ ਰਹੇ ਜਿਸ ਤਰੀਕੇ ਸੇ ਰੀਡ ਕੇ ਆਪਨੇ ਬਾਤ ਕਰੀ ਆਮ ਆਦੀ ਪਾਰਟੀ ਕੇ ਵਿਧਾਇਕ ਜਾਂ ਮੰਤਰੀ ਕਹਿ ਰਹੇ ਹੈ ਕਿ ਕਿਤਨਾ ਵੀ ਬੜਾ ਵਿਅਕਤੀ ਕੋ ਹੋ ਕਿਸੇ ਕੋ ਵੀ ਬਖਸ਼ਾ ਨਹੀਂ ਜਾਏਗਾ ਬਖਸ਼ਾ ਜਾਊਗਾ ਕਿਉਂਕਿ ਜਿਨ੍ਹਾਂ ਦਾ ਉਹਨਾਂ ਨੇ ਅਸੈਂਬਲੀ ਚ ਖੜ ਕੇ ਗਿਆ ਸੀ ਉਹਨਾਂ ਦਾ ਤਾਂ ਕਰਵਾ ਦਿਓ ਤੁਹਾਡੇ ਵਾਲਿਆਂ ਦਾ ਨੰਬਰ ਤਾਂ ਬਾਅਦ ਚ ਆ ਜੂ ਆਮ ਵਾਲਿਆਂ ਦਾ ਨੰਬਰ ਵੀ ਆ ਜੂਗਾ ਆ ਜਿਹੜੇ ਖਾਸ ਬੈਠੇ ਹੈ ਜਿਹੜੇ ਸਾਰੇ ਚੀਫ ਮਿਨਿਸਟਰ ਬਣਨ ਨੂੰ ਤਿਆਰ ਹੋਈ ਬੈਠੇ ਹੈ ਅੱਜ ਕਲਾ ਬਣਾਈ ਬਿਸਤਰ ਦੇ ਹਟਾਂ ਸ਼ਾਇਦ ਕੋਈ ਨਾ ਕੋਈ 10 ਕਰੋੜ ਰੁਪਏ ਮਿਲ ਜੇ ਕਿਸੇ ਦੇ ਦੋ ਦੋ ਚਾਰ ਚਾਰ ਕਰੋੜ ਦੀ ਤਾਂ ਗੱਡੀਆਂ ਖੜੀਆਂ ਉੱਥੇ ਉਹਦਾ ਕੌਣ ਹਿਸਾਬ ਕਰੂਗਾ ਕੌਣ ਕਰੂਗਾ ਭਗਵੰਦ ਮਾਨ ਜੀ ਦੇ ਪੈਰ ਫੜ ਲੈ ਇਸ ਕਰਕੇ ਕਲੀਨ ਚਿੱਟ ਹੈ ਨਹੀਂ ਕਲੀਨ ਚਿੱਟ ਅਗਰ ਲੋਕਾਂ 'ਚ ਜਾਣਾ ਹੈ ਭਗਵੰਦ ਮਾਨ ਜੀ ਤੁਹਾਡੀ ਸਰਕਾਰ ਨੂੰ ਕਲੀਨ ਚਿੱਟ ਲੋਕਾਂ ਨੇ ਦੇਣੀ ਹੈ ਤੁਹਾਡੀ ਨੀਅਤ ਤੁਹਾਡੀ ਨੀਤੀ ਤੁਹਾਡੀ ਨੀਅਤ ਦੋਨਾਂ 'ਚ ਲੋਕਾਂ ਨੂੰ ਸ਼ੱਕ ਹੈ ਲੋਕਾਂ ਕੋਲ ਜਦੋਂ ਜਾਓਗੇ ਲੋਕਾਂ ਨੇ ਤੁਹਾਨੂੰ ਉਹਦੇ ਤੇ ਤੁਹਾਨੂੰ ਕਾਪਰੇਟ ਸਾਬਿਤ ਕਰਨਗੇ ਤੁਹਾਡੀ ਮਿਲੀ ਭਗਤ ਨਾਲ ਨਹੀਂ ਤਾਂ ਜਿਨ੍ਹਾਂ ਤੇ ਇਸ ਨੂੰ ਸੀ ਕਿ ਅਸੀਂ ਕਿੱਸ ਕਰਾਂਗੇ ਜਾਂ ਤਾਂ ਤੁਸੀਂ ਪੈਸੇ ਫੜ ਲੇ ਜਾਂ ਉਹਨਾਂ ਤੋਂ ਪੈਰ ਫੜਾ ਲੇ ਹਾਂ ਹੁਣ ਭਗਵੰਤ ਮਾਨ ਜੀ ਦੱਸਣ ਵੀ ਕਿਉਂ ਨਹੀਂ ਕਿ ਐਸਾ ਹੋਇਆ ਉਹਨਾਂ ਤੇ ਮੌਕੇ ਕੀ ਰਾਜਨੀਤੀ ਕੋ ਕਿਸ ਤਰੀਕੇ ਸੇ ਦੇਖਦੇ ਹੋ ਮੌਕੇ ਕੀ ਮੌਕੇ ਦੀ ਰਾਜਨੀਤੀ ਸਭ ਪੰਜਾਬ ਨੂੰ ਅੱਜ ਕਿਹੜੇ ਪਾਸੇ ਲੈ ਕੇ ਚੱਲੇ ਪੰਜਾਬ ਦਾ ਭਵਿੱਖ ਡਾਵਾ ਡੋਰ ਹੈ ਸਾਡੇ ਪੜੋਸੀ ਜਿਹੜਾ ਬੈਠਾ ਹੈ ਮੁਲਕ ਪਾਕਿਸਤਾਨ ਕਹਿ ਰਿਹਾ ਹੈ ਵੀ ਵੀ ਵਿਲ ਫਾਈਟ ਦ ਵਾਰ ਇਜ਼ ਨਾਟ ਓਵਰ ਵੀ ਵਿਲ ਫਾਈਟ ਦ ਬੈਟਲ ਬਾਈ ਅਦਰ ਮੀਨਸ ਅਦਰ ਮੀਨਸ ਆ ਇੱਥੇ ਸਾਡੇ ਨੌਜਵਾਨਾਂ ਨੂੰ ਜਿਹੜੇ ਬੇਰੋਜ਼ਗਾਰ ਹਨ ਉਹਨਾਂ ਨੂੰ ਪਟਕਾਓ ਇੱਥੇ ਨਾ ਨੂੰ ਇੱਕ ਜਿਹੜੀ ਹੈ ਰੈਡੀਕਲ ਥਿੰਕਿੰਗ ਨੂੰ ਪ੍ਰੋਮੋਟ ਕਰੋ ਉਹ ਕਦੋਂ ਖਤਮ ਹੋਊਗੀ ਇੱਥੇ ਲਾਅ ਐਂਡ ਆਰਡਰ ਹੋਊਗਾ ਤੇ ਲੋਕਾਂ ਨਾਲ ਬਚਰ ਕੇ ਲੋਕਾਂ ਨੂੰ ਕੋਈ ਰੋਜ਼ਗਾਰ ਦੇ ਸਾਧਨ ਮਿਲਣਗੇ ਰੋਜ਼ਗਾਰ ਕਦੋਂ ਆਊਗਾ ਜਦੋਂ ਇੱਥੇ ਲਾਅ ਐਂਡ ਆਰਡਰ ਸਟੈਬਲਿਸ਼ ਹੋਊਗਾ ਅੱਜ ਵਪਾਰੀ ਛੱਡ ਕੇ ਜਾਣ ਨੂੰ ਯੂਪੀ ਜਾ ਰਹੇ ਹੈ ਆਪਣੀ ਜਾਨ ਜਾਨ ਹੈ ਤਾਂ ਜਹਾਨ ਹੈ ਸਾਹਿਬ ਜਦੋਂ ਤੁਹਾਡੀ ਜਾਨ ਹੀ ਖਤਰੇ 'ਚ ਫਿਰ ਕਰੋਗੇ ਕੀ ਪੈਸੇ ਕਮਾ ਕੇ ਹੁਣ ਤਾਂ ਸਰਪੰਚਾਂ ਨੂੰ ਆਉਣ ਲੱਗੇ ਫਿਰੋਤੀਆਂ ਦੇ ਟੈਲੀਫੋਨ ਪਹਿਲਾਂ ਦੇ ਬਿਜ਼ਨਸਮੈਨ ਨੂੰ ਵੱਡੇ ਲੋਕਾਂ ਨੂੰ ਆਉਂਦੇ ਸੀ ਇੰਡਸਟਰੀਸਟ ਨੂੰ ਹੁਣ ਤਾਂ ਕਿਸੇ ਦੇ ਦਵਾਈ ਵੇਚੀ ਜਾਂਦਾ ਉਹਨਾਂ ਨੂੰ ਆ ਜਾਂਦਾ ਵੀ ਐਨਪੀ ਨੂੰ ਪਤਾ ਤੇਰੇ ਜਵਾਕ ਕਿੱਥੇ ਪੜਦੇ ਜੰਡੇਆਲਾ ਗੁਰੂ ਦਾ ਤੁਹਾਡੇ ਸਾਹਮਣੇ ਐਗਜ਼ਾਮਪਲ ਹੈ ਉੱਥੇ ਸਾਰੀ ਮੰਡੀ ਬੰਦ ਹੋਈ ਤਮਕਾ ਕੇ 50 ਲੱਖ ਰੁਪਏ ਦੇ ਕੇ ਜਾਣੀ ਤੇਰੇ ਜਵਾਕ ਮਾਰਦੇ ਹੈਗੇ ਇਸ ਤਰ੍ਹਾਂ ਪੰਜਾਬ 'ਚ ਕੌਣ ਆਊਗਾ ਸਰ ਕਿਹੜਾ ਭਵਿੱਖ ਦੀ ਗੱਲ ਕਰੀ ਜਾਂਦੇ ਹੋ ਜਦੋਂ ਤਾਈ ਇੱਕ ਸਟਰੋਂਗ ਲੀਡਰਸ਼ਿਪ ਕਹੇ ਜੀ ਲੀਡਰਸ਼ਿਪ ਜੇ ਪੰਜਾਬ ਦੇ ਹੱਕਾਂ ਦੇ ਪਹਿਰੇ ਦੇ ਸਕੀ ਪੰਜਾਬ ਦੇ ਹੱਕ ਜਾ ਕੇ ਸੈਂਟਰ ਤੋਂ ਸਾਡਾ ਬਣਦਾ ਹਿੱਸਾ ਲਿਆ ਕੇ ਇਥੇ ਆਪਣੀ ਤਰੱਕੀ ਕਰਾ ਸਕੇ ਨਾ ਕਿ ਇਸ਼ਤਿਹਾਰ ਬਣਾਉਣ ਚ ਹਜ਼ਾਰਾਂ ਕਰੋੜ ਫੂਕ ਦੇਣ ਉਹ ਜੀ ਇੱਕ ਸਟਰੋਂਗ ਲੀਡਰਸ਼ਿਪ ਜਿਹੜੀ ਨਕੀਲ ਪਾਵੇ ਆ ਜਿਹੜੇ ਮਾਫੀਆ ਤਾਂ ਆਪ ਬਣੀ ਖੜੀ ਹੈ ਸਰਕਾਰ ਸਰਕਾਰ ਦਾ ਜ਼ਮੀਨ ਇੱਕ ਪ੍ਰਾਪਰਟੀ ਡੀਲਰ ਬਣ ਗਈ ਸਾਹਿਬ ਆਮ ਆਦੀ ਪਾਰਟੀ ਭਗਵੰਤ ਸਿੰਘ ਸਰਕਾਰ ਅੱਜ ਇੱਕ ਪ੍ਰਾਪਰਟੀ ਡੀਲਰ ਬਣ ਗਈ ਉਹ ਕਹਿੰਦੇ ਨੇ ਪ੍ਰਾਪਰਟੀ ਅੱਜਕੱਲ ਪਹਿਲਾਂ ਚਾਲੂ ਹੁੰਦਾ ਜੀ ਆ ਕਹਿੰਦੇ ਜਮੀਨਾਂ ਦੀ ਦਲਾਲੀ ਦਾ ਕੰਮ ਕਰਦਾ ਫਿਰ ਉਹ ਬਣ ਜਾਂਦਾ ਪ੍ਰਾਪਰਟੀ ਡੀਲਰ ਫਿਰ ਉਹ ਬਣ ਜਾਂਦਾ ਪ੍ਰਾਪਰਟੀ ਕੰਸਲਟੈਂਟ ਫਿਰ ਬਣ ਜਾਂਦਾ ਐਗਰੀਗੇਟਰ ਹੁਣ ਪਤਾ ਨਹੀਂ ਹੈ ਕੰਸਲਟੈਂਟ ਹੈ કે ਐਗਰੀਗੇਟਰ ਹੈ ਤਾਂ ਉਹਨਾਂ ਵੱਡੇ ਇੰਡਸਟਰੀ ਜਿਹੜੇ ਹਾਊਸਿਸ ਹੈ ਰੀਅਲ ਏਸਟੇਟ ਵਾਲੇ ਉਹਨਾਂ ਵਾਸਤੇ ਪ੍ਰਾਪਰਟੀ ਡੀਲਰ ਬਣੀ ਬੈਠੀ ਹੈ ਸਰਕਾਰ ਵੀ ਅੱਜ ਦੋਨੋਂ ਜ਼ਮੀਨ ਇਕੱਠੀ ਕਰਕੇ ਦੇ ਦਿੰਨੇ 26 ਜਰਾਂ ਕਿੱ ਆ ਕੋ ਸਰਕਾਰ ਦਾ ਕਰਨਲ ਕੰਮ ਹੈ ਸਭ ਲੋਕਾਂ ਦੇ ਇਸ਼ਾਰੇ ਦੇ ਪੈਸੇ ਕਮਾਣ ਦੀ ਇੱਕ ਮਸ਼ੀਨ ਬਣਾ ਰખી ਹੈ ਇਹਨਾਂ ਨੇ ਪੰਜਾਬ ਡਿਜ਼ਰਵਸ ਬੈਟਰ ਪੰਜਾਬ ਦਾ ਜਿਹੜਾ ਹੈ ਪੰਜਾਬ ਦਾ ਪੰਜਾਬ ਨੇ ਸਭ ਬਹੁਤ ਸ਼ਹਾਦਤਾਂ ਦਿੱਤੀਆਂ ਗੁਰੂ ਪੀਰ ਪਗੰਬਰਾਂ ਦੀ ਉਹਨਾਂ ਦੀ ਚਰਨ ਛੋਹ ਧਰਤੀ ਹੈ ਇਹਦੇ ਨਾਲ ਇਸ ਤਰ੍ਹਾਂ ਦਾ ਖਿਲਵਾੜ ਪੰਜਾਬ ਦੇ ਲੋਕ ਬਰਦਾਸ਼ਤ ਨਹੀਂ ਕਰਨਗੇ ਤੇ ਬਦਲਾਵ ਜਿਹੜਾ ਹੈ ਪੜ ਰਹੇ ਆ ਜਿਹੜਾ ਬਦਲਾਵ ਲੈ ਕੇ ਆਏ ਸੀ ਇਸ ਤੋਂ ਨਕੋ ਨਕਾਈ ਖੜੇ ਆ ਤੇ ਇਹਨਾਂ ਦੇ ਨੰਬਰ ਉਹਨਾਂ ਗਿਣਤੀ ਹੈ ਤੇ ਜਿਹਨਾਂ ਲੋਕਾਂ ਨੇ ਗੋਡੇ ਟੇਕ ਰੱਖੇ ਆ ਉਹ ਤਾਂ ਮੰਨ ਲਾਦਾ ਛੇਤੀ ਫਿਰ ਆਪਸ ਚ ਲੜ ਮਰਨਗੇ ਸਾਰੇ ਕਾਂਗਰਸ ਵਾਲੇ ਤਾਂ ਇੱਕ ਦੂਜੇ ਦੇ ਮਗਰ ਛੁਰੀਆਂ ਜਿਹੜੇ ਲਈ ਕੱਢੇ ਫਿਰਦੇ ਆ ਬਖਸ਼ਣਾ ਇਹਨਾਂ ਨੂੰ ਕਿਸੇ ਨੂੰ ਵੀ ਕੋਈ ਕਿਸੇ ਦਾ ਸਕਾ ਨਹੀਂ ਹੁੰਦੀ ਮੌਕੇ ਕੀ ਰਾਜਨੀਤੀ ਨੂੰ ਕਿਸ ਤਰੀਕੇ ਨਾਲ ਦੇਖਦੇ ਆ ਮੌਕੇ ਮੌਕੇ ਦੀ ਰਾਜਨੀਤੀ ਸਭ ਪੰਜਾਬ ਨੂੰ ਅੱਜ ਕਿਹੜੇ ਪਾਸੇ ਲੈ ਕੇ ਚੱਲੇ ਪੰਜਾਬ ਦਾ ਭਵਿੱਖ ਡਾਵਾ ਡੋਰ ਹੈ ਸਾਡੇ ਪੜੋਸੀ ਜਿਹੜਾ ਬੈਠਾ ਹੈ ਮੁਲਕ ਪਾਕਿਸਤਾਨ ਕਹਿ ਰਿਹਾ ਹੈ ਵੀ ਵੀ ਵਿਲ ਫਾਈਟ ਦ ਵਾਰ ਇਜ਼ ਨਾਟ ਓਵਰ ਵੀ ਵਿਲ ਫਾਈਟ ਦ ਬੈਟਲ ਬਾਇ ਅਦਰ ਮੀਨਸ ਅਦਰ ਮੀਨਸ ਆ ਇੱਥੇ ਸਾਡੇ ਨੌਜਵਾਨਾਂ ਨੂੰ ਜਿਹੜੇ ਬੇਰੋਜ਼ਗਾਰ ਹੈ ਉਹਨਾਂ ਨੂੰ ਪਟਕਾਓ ਇੱਥੇ ਇਹਨਾਂ ਨੂੰ ਇੱਕ ਜਿਹੜੀ ਹੈ ਰੈਡੀਕਲ ਥਿੰਕਿੰਗ ਨੂੰ ਪ੍ਰੋਮੋਟ ਕਰੋ ਉਹ ਕਦੋਂ ਖਤਮ ਹੋਊਗੀ ਇੱਥੇ ਲਾਅ ਐਂਡ ਆਰਡਰ ਹੋਊਗਾ ਤੇ ਲੋਕਾਂ ਨਾਲ ਵਿਚਰ ਕੇ ਲੋਕਾਂ ਨੂੰ ਕੋਈ ਰੋਜ਼ਗਾਰ ਦੇ ਸਾਧਨ ਮਿਲਣਗੇ ਰੋਜ਼ਗਾਰ ਕਦੋਂ ਆਊਗਾ ਜਦੋਂ ਇੱਥੇ ਲਾਅ ਐਂਡ ਆਰਡਰ ਸਟੈਬਲਿਸ਼ ਹੋਊਗਾ ਅਜੀ ਵਿਪਾਰੀ ਛੱਡ ਕੇ ਜਾਣ ਨੂੰ ਯੂਪੀ ਜਾ ਰਹੇ ਐ ਆਪਣੀ ਜਾਨ ਜਾਨ ਹੈ ਤਾਂ ਜਹਾਨ ਹੈ ਸਾਬ ਜਦੋਂ ਤੁਹਾਡੀ ਜਾਨ ਹੀ ਖਤਰੇ 'ਚ ਫਿਰ ਕਰੋਗੇ ਕੀ ਪੈਸੇ ਕਮਾ ਕੇ ਹੁਣ ਤਾਂ ਸਰਪੰਚਾਂ ਨੂੰ ਆਉਣ ਲੱਗੇ ਫਿਰੋਤੀਆਂ ਦੇ ਟੈਲੀਫੋਨ ਪਹਿਲਾਂ ਦੇ ਬਿਜ਼ਨਸਮੈਨ ਨੂੰ ਵੱਡੇ ਲੋਨ ਆਉਂਦੇ ਸੀ ਇੰਡਸਟਰੀਸਟ ਨੂੰ ਹੁਣ ਤਾਂ ਕਿਸੇ ਦੀ ਦਵਾਈ ਵੇਚੀ ਜਾਂਦਾ ਉਹਨਾਂ ਨੂੰ ਆ ਜਾਂਦਾ ਵੀ ਐਨਪੀ ਨੂੰ ਪਤਾ ਤੇਰੇ ਜਵਾਕ ਕਿੱਥੇ ਪੜਦੇ ਜੰਡੇਆਲਾ ਗੁਰੂ ਦਾ ਤੁਹਾਡੇ ਸਾਹਮਣੇ ਐਗਜ਼ਾਮਪਲ ਹੈ ਉੱਥੇ ਸਾਰੀ ਮੰਡੀ ਬੰਦ ਹੋਈ ਤਮਕਾ ਕੇ 50 ਲੱਖ ਰੁਪਏ ਦੇ ਕੇ ਜਾਣੀ ਤੇਰੇ ਜਵਾਕ ਮਾਰ ਦੇਣਗੇ ਇਸ ਤਰ੍ਹਾਂ ਪੰਜਾਬ 'ਚ ਕੌਣ ਆਊਗਾ ਸਰ ਕਿਹੜਾ ਭੁਖ ਦੀ ਗੱਲ ਕਰੀ ਜਾਂਦੇ ਹੋ ਜਦੋਂ ਤਾਈ ਇੱਕ ਸਟਰੋਂਗ ਲੀਡਰਸ਼ਿਪ ਹੈ ਜੀ ਲੀਡਰਸ਼ਿਪ ਜੇ ਪੰਜਾਬ ਦੇ ਹੱਕਾਂ ਦੇ ਪਹਿਰੇ ਦੇ ਸਕੇ ਪੰਜਾਬ ਦੇ ਹੱਕ ਜਾ ਕੇ ਸੈਂਟਰ ਤੋਂ ਸਾਡਾ ਬਣਦਾ ਹਿੱਸਾ ਲਿਆ ਕੇ ਇੱਥੇ ਆਪਣੀ ਤਰੱਕੀ ਕਰਾ ਸਕੇ ਨਾ ਕਿ ਇਸ਼ਤਿਹਾਰ ਬਣਾਉਣ 'ਚ ਹਜ਼ਾਰਾਂ ਕਰੋੜ ਫੂਕ ਦੇਣ ਉਹ ਜੀ ਇੱਕ ਸਟਰੋਂਗ ਲੀਡਰਸ਼ਿਪ ਜਿਹੜੀ ਨਕੇਲ ਪਾਵੇ ਆ ਜਿਹੜੇ ਮਾਫੀਆ ਤਾਂ ਆਪ ਬਣੀ ਖੜੀ ਹੈ ਸਰਕਾਰ ਸਰਕਾਰ ਦਾ ਜ਼ਮੀਨ ਇੱਕ ਪ੍ਰਾਪਰਟੀ ਡੀਲਰ ਬਣ ਗਈ ਸਾਬ ਆਮ ਆਦੀ ਪਾਰਟੀ ਭਗਵੰਤ ਸਿੰਘ ਸਰਕਾਰ ਅੱਜ ਇੱਕ ਪ੍ਰਾਪਰਟੀ ਡੀਲਰ ਬਣ ਗਈ ਉਹ ਕਹਿੰਦੇ ਨੇ ਪ੍ਰਾਪਰਟੀ ਅੱਜ ਕੱਲ ਪਹਿਲਾਂ ਚਾਲੂ ਹੁੰਦਾ ਜੀ ਆ ਕਹਿੰਦੇ ਜਮੀਨਾਂ ਦੀ ਦਲਾਲੀ ਦਾ ਕੰਮ ਕਰਦਾ ਫਿਰ ਉਹ ਬਣ ਜਾਂਦਾ ਪ੍ਰਾਪਰਟੀ ਡੀਲਰ ਫਿਰ ਉਹ ਬਣ ਜਾਂਦਾ ਪ੍ਰਾਪਰਟੀ ਕੰਸਲਟੈਂਟ ਫਿਰ ਬਣ ਜਾਂਦਾ ਐਗਰੀਗੇਟਰ ਹੁਣ ਪਤਾ ਨਹੀਂ ਇਹ ਕੰਸਲਟੈਂਟ ਹੈ કે ਐਗਰੀਗੇਟਰ ਹੈ ਤਾਂ ਉਹਨਾਂ ਵੱਡੇ ਇੰਡਸਟਰੀਆ ਜਿਹੜੇ ਹਾਊਸਿਸ ਹੈ ਰੀਅਲ ਏਸਟੇਟ ਵਾਲੇ ਉਹਨਾਂ ਵਾਸਤੇ ਪ੍ਰਾਪਰਟੀ ਡੀਲਰ ਬਣੀ ਬੈਠੀ ਹੈ ਸਰਕਾਰ ਵੀ ਅੱਜ ਦੋਨੂੰ ਜ਼ਮੀਨ ਇਕੱਠੀ ਕਰਕੇ ਦੇ ਦਿੰਨੇ 26 ਜਾਰੇ ਕਿੱਢ ਆ ਕੋ ਸਰਕਾਰ ਦਾ ਕਰਨ ਵਾਲਾ ਕੰਮ ਹੈ ਸਰ ਲੋਕਾਂ ਦੇ ਇਸ਼ਾਰੇ ਦੇ ਪੈਸੇ ਕਮਾਉਣ ਦੀ ਇੱਕ ਮਸ਼ੀਨ ਬਣਾ ਰੱਖੀ ਹੈ ਇਹਨਾਂ ਨੇ ਪੰਜਾਬ ਡਿਜ਼ਰਵਸ ਬੈਟਰ ਪੰਜਾਬ ਦਾ ਜਿਹੜਾ ਹੈ ਪੰਜਾਬ ਦਾ ਪੰਜਾਬ ਨੇ ਸਭ ਬਹੁਤ ਸ਼ਹਾਦਤਾਂ ਦਿੱਤੀਆਂ ਗੁਰੂ ਪੀਰ ਪਗੰਬਰਾਂ ਦੀ ਉਹਨਾਂ ਦੀ ਚਰਨ ਛੋਹ ਧਰਤੀ ਹੈ ਇਹਦੇ ਨਾਲ ਇਸ ਤਰ੍ਹਾਂ ਦਾ ਖਿਲਵਾੜ ਪੰਜਾਬ ਦੇ ਲੋਕ ਬਰਦਾਸ਼ਤ ਨਹੀਂ ਕਰਨਗੇ ਤੇ ਬਦਲਾਵ ਜਿਹੜਾ ਹੈ ਭਾਲ ਰਹੇ ਆ ਜਿਹੜਾ ਬਦਲਾਵ ਲੈ ਕੇ ਆਏ ਸੀ ਇਸ ਤੋਂ ਨਕੋ ਨਕਾਇ ਖੜੇ ਆ ਕਿ ਇਹਨਾਂ ਦੇ ਨੰਬਰ ਉਹਨ ਗਿਣਤੀ ਹੈ ਤੇ ਜਿਹਨਾਂ ਲੋਕਾਂ ਨੇ ਗੋਡੇ ਟੇਕ ਰੱਖੇ ਆ ਉਹ ਤਾਂ ਮੰਨ ਲਾਦਾ ਛੇਤੀ ਫਿਰ ਆਪਸ ਚ ਲੜ ਮਰਨਗੇ ਸਾਰੇ ਕਾਂਗਰਸ ਵਾਲੇ ਤਾਂ ਇੱਕ ਦੂਜੇ ਦੇ ਮਗਰ ਛੁਰੀਆਂ ਜਿਹੜੇ ਲਈ ਕੱਢੇ ਫਿਰਦੇ ਆ ਬਖਸ਼ਣਾ ਇਹਨਾਂ ਨੇ ਕਿਸੇ ਨੂੰ ਵੀ ਕੋਈ ਕਿਸੇ ਦਾ ਸਕਾ ਨਹੀਂ